शांत गवायो। कोटि जन्म के को गवायो।, गवायो। जो चाहत सोई मन पायो। जो चाहत सोई मन पाओ हर नाम दिवायो। कर किरपाह हर नाम दिवायो। सर्व सुख हर नाम बढ़ाई। सर्व सुख हर नाम ਕਿ ਮੱਤੇ ਪਾਈ ਔਰੇ ਪਰਸਾਦ ਨਾਨਕ ਮੱਝ ਪਾਏ ਹਰ ਜਸ ਗਾਓ ਸੰਤ ਜਨਾ ਮਿਲ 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 ਹੈਲੋ ਸ੍ਰੀ ਓ ਓੰਕਾਰ ਸਤਗੁਰ ਪ੍ਰਸਾਦਿ ਸਲੋਕਾ ਦਇਆ ਕਰਨੁ ਦੁਖ ਹਰਨੁ ਉਚਰਣੰਗ ਨਾਮ ਕੀਰਤਨ ਹੈ ਦਿਆਲਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਦਇਆ ਕਰਣੁ ਧੁਖ ਹਰਣੁ ਉਚਰਣ ਅੰਗ ਨਾਮ ਕੀਰਤਨ ਹੈ ਦਿਆਲਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇ ਪਾਏ ਬਲੰਗੜੇ ਬੋਧ ਗਾਈ ਰਖੰਦੜੋ ਪ੍ਰਭ ਆਪ ਜਿਨ ਉਪਾਏ ਮੇਦਣੀ ਨਾਨਕ ਸੋ ਪ੍ਰਭ ਜਾਪ ਪੋੜੀ ਜਾ ਪ੍ਰਭ ਭੈ ਦਇਆਲ ਨਾ ਬਿਆਪ ਮਾਇਆ ਕੋਟ ਅਗਾਗ ਨਾਸ ਹਰ ਇੱਕ ਧਿਆਆ ਨਿਰਮਲ ਭੈ ਸਰੀਰਾ ਜਨ ਤੂਰੇ ਨਾਇਆ ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ ਤਰੈ ਕੁਟੰਬ ਸੰਗ ਲੋਗਾ ਕੁਲ ਸਬਾਇਆ ਮਨ ਤਨ ਭੈ ਸੰਤੋਖ ਨ ਪ੍ਰਭ ਪਾਇਆ ਤਰੈ ਕੁਟੰਬ ਸੰਗ ਲੋਗ ਕੁੱਲ ਸਬਾਇਆ ਜਪੋ